ਨੀਫਾ ਸੰਸਥਾ ਵੱਲੋਂ ਪੂਰੇ ਦੇਸ਼ ਭਰ ਦੇ ਵਿੱਚ 21, 22 ਔਰ 23 ਮਾਰਚ ਨੂੰ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਣਾਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇੱਕ ਵਰਲਡ ਰਿਕਾਰਡ ਕਾਇਮ ਕਰਨ ਵਾਸਤੇ ਉਹ ਇੱਕ ਬਲੱਡ ਕੈਂਪ ਜਿਹੜਾ ਲਗਾਇਆ ਜਾ ਰਿਹਾ। ਪੂਰੇ ਦੇਸ਼ ਭਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਪਰ ਬਲੱਡ ਕੈਂਪ ਲਗਾਏ ਜਾਣਗੇ। ਪਠਾਨਕੋਟ ਦੇ ਵਿੱਚ ਵੀ ਬੜੇ ਹੁੰਮ ਹੁਮਾ ਕੇ ਤਿਆਰੀਆਂ ਜਿਹੜੀ ਚੱਲਦੀਆਂ ਪਈਆਂ ਨੇ ਤੇ ਪੂਰੇ ਹੀ ਜਿਹੜੇ ਕਲੱਬ ਦੇ ਮੈਂਬਰ ਨੇ, ਸੰਸਥਾ ਦੇ ਮੈਂਬਰਾਂ ਵੱਲੋਂ ਵੱਖ-ਵੱਖ ਅਧਿਕਾਰੀ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਬਲੱਡ ਕੈਂਪ ਵਿੱਚ ਆਉਣ ਵਾਸਤੇ ਨਿਯੋਤਾ ਦਿੱਤਾ ਜਾ ਰਿਹਾ। ਨਾਲ ਦੀ ਨਾਲ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਵੀ ਇਸ ਬਲੱਡ ਕੈਂਪ ਦੇ ਵਿੱਚ ਵੱਧ ਚੜ੍ਹ ਕੇ ਭਾਗ ਲੈਣ, ਤਾਂ ਕਿ ਜਿਹੜੇ ਜ਼ਰੂਰਤਮੰਦ ਲੋਕ ਜਿਨ੍ਹਾਂ ਨੂੰ ਖੂਨ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਮੌਕੇ ਦੇ ਉੱਪਰ ਖੂਨ ਮੁਹੱਈਆ ਕਰਾਇਆ ਜਾ ਸਕੇ। ਅੱਜ DPRO Pathankot ਰਾਮ ਲੁਬਾਇਆ ਹੋਣਾਂ ਨਾਲ ਭੇਂਟ ਵਾਰਤਾ ਕੀਤੀ ਗਈ ਹੈ ਕਲੱਬ ਦੇ ਸਦੱਸਿਆਂ ਵੱਲੋਂ ਔਰ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਸਾਰੇ ਲੋਕ ਪਹੁੰਚਣ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਕਲੱਬ ਦੇ ਸਦੱਸਿਆ ਦੀਪਕ ਵਾਲੀਆ ਹੋਣਾਂ ਦੇ ਨਾਲ ਤੇ ਨਾਲ ਦੀ ਨਾਲ ਰਾਮ ਲੁਬਾਇਆ ਜੋ ਕਿ ਜ਼ਿਲ੍ਹਾ ਲੋਕ ਸੰਪਰਕ ਅਧਿਕਾਰੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ ਉਹਨਾਂ ਦਾ ਇਸ ਵੱਡੇ ਉਪਰਾਲੇ ਦੇ ਬਾਰੇ। ਸਾਹਿਬ ਨੂੰ ਮਿਲੇ ਤੁਸੀਂ, ਸਾਰੇ ਅਧਿਕਾਰੀ ਨਾਲ ਭੇਂਟ ਵਾਰਤਾ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਨਮਸਕਾਰ ਜੀ, ਮੈਂ ਸੋਸ਼ਲ ਐਕਟਿਵਿਸਟ ਦੀਪਕ ਵਾਲੀਆ। ਅੱਜ ਅਸੀਂ ਸਾਡੇ ਜਿਹੜੇ ਪ੍ਰਸ਼ਾਸਨਿਕ ਅਦਾਰੇ ਨੂੰ ਵੱਖ-ਵੱਖ, ਉਹਨਾਂ ਨੂੰ ਅੱਜ ਮਿਲੇ ਵੀ ਹਾਂ ਤੇ ਇਨਵਾਈਟ ਵੀ ਕੀਤਾ ਹੈ। ਜਿਵੇਂ ਕਿ ਅਸੀਂ DC ਸਾਹਿਬ ਔਰ SSP ਸਾਹਿਬ ਨੂੰ ਆਲਰੇਡੀ ਇਨਵਾਈਟ ਕਰ ਚੁੱਕੇ ਹਾਂ। ਸਾਡਾ ਇਹ National Integrating Forum of Artist and Activist ਵੱਲੋਂ ਇੱਕ ਉਪਰਾਲਾ, ਇੱਕ ਮੈਸੇਜ ਯੂਥ ਨੂੰ, ਯੁਵਾਵਾਂ ਨੂੰ ਕਿ ਬਲੱਡ ਡੋਨੇਸ਼ਨ ਸਾਡੇ ਦੇਸ਼ ਦੇ ਵਿੱਚ ਬਹੁਤ ਘੱਟ ਹੁੰਦੀ ਹੈ ਤੇ ਉਸ ਚੀਜ਼ ਨੂੰ ਪ੍ਰਮੋਟ ਕਰਨ ਵਾਸਤੇ ਇੱਕ ਇਹ ਮੁਹਿੰਮ ਅਸੀਂ ਸੰਵੇਦਨਾ 2 ਦੇ ਨਾਂ ਤੇ ਕਰ ਰਹੇ ਹਾਂ, ਜੋ ਕਿ ਇੰਡੀਆ ਦੇ ਨਾਲ ਨਾਲ 20 ਹੋਰ ਦੇਸ਼ਾਂ 'ਚ ਵੀ ਹੋ ਰਹੀ ਹੈ। 2500 ਤੋਂ ਵੱਧ ਕੈਂਪ ਅਸੀਂ ਥਰੂ ਆਊਟ ਵਰਲਡ ਲਗਾ ਰਹੇ ਹਾਂ ਔਰ ਇਹਦੇ 'ਚ ਸਾਡਾ ਇੱਕ ਟੀਚਾ ਹੈ ਜੀ ਕਿ 1.5 ਲੱਖ ਤੋਂ ਵੱਧ ਯੂਨਿਟ ਜਿਹੜੇ ਹੈ ਉਹ ਇਸ ਇਵੈਂਟ ਦੇ ਵਿੱਚ ਇਕੱਠਾ ਹੋਣਗੇ। ਇੱਕ ਮੈਸੇਜ ਹੈ ਸੋਸ਼ਲ ਮੀਡੀਆ ਦੇ ਥਰੂ ਉਹਨਾਂ ਸਾਰੇ ਲੋਕਾਂ ਨੂੰ, ਉਹਨਾਂ ਸਾਰੇ ਭਰਾਵਾਂ ਨੂੰ ਕਿ ਜਿੱਥੇ ਵੀ ਕਿਤੇ ਤੁਹਾਡੇ ਨੇੜੇ ਕੋਈ ਵੀ ਕੈਂਪ ਆਰਗੇਨਾਈਜ਼ ਹੁੰਦਾ ਹੈ, ਉੱਥੇ ਜਾ ਕੇ ਆਪਣਾ ਬਲੱਡ ਵੀ ਡੋਨੇਟ ਕਰੋ, ਆਪਣੇ ਦੋਸਤ ਮਿੱਤਰਾਂ ਨੂੰ ਵੀ ਇਸ ਚੀਜ਼ ਦਾ ਮੈਸੇਜ ਦਿਓ ਕਿ ਉਹ ਇਸ ਦਿਨ ਸ਼ਹਾਦਤ ਦਿਵਸ ਨੂੰ ਸਮਰਪਿਤ ਬਲੱਡ ਵੀ ਡੋਨੇਟ ਕਰਨ ਔਰ ਇੱਕ ਇਹ ਸੋਸ਼ਲ ਅੱਛਾ ਮੈਸੇਜ ਜੋ ਹੈ ਇਹ ਲੋਕਾਂ ਤੱਕ ਸਪਰੈਡ ਵੀ ਕਰਨ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਇਸ ਇਵੈਂਟ ਦਾ ਇਨੌਗਰੇਸ਼ਨ ਮਾਨਨੀਯ ਸਾਡੇ ਰਾਸ਼ਟਰਪਤੀ ਜੀ 23 ਮਾਰਚ ਨੂੰ ਕਰਨਗੇ ਔਰ ਇਹਦੇ 'ਚ ਕਰੀਬਨ ਕਰੀਬਨ ਸਾਡੇ ਕੋਲ ਪੰਜਾਬ, ਹਿਮਾਚਲ ਔਰ J&K ਦੇ ਵਿੱਚ 750 ਤੋਂ ਜ਼ਿਆਦਾ ਜਿਹੜੇ ਕੈਂਪ ਹੈ ਉਹ ਅਸੀਂ ਕਰਨ ਜਾ ਰਹੇ ਹਾਂ। ਤੁਹਾਡੇ ਸਾਰਿਆਂ ਦੀ ਸ਼ਮੂਲੀਅਤ ਦੇ ਨਾਲ। ਔਰ ਇੱਕ ਮੈਸੇਜ ਹੋਰ ਤੁਹਾਨੂੰ ਦੇਣਾ ਚਾਹਾਂਗੇ ਕਿ ਜਿਹੜੇ ਵੀ ਬੱਚੇ ਸਾਡੇ ਨਾਲ ਜਾਂ ਜਿਹੜੀ ਵੀ ਆਰਗੇਨਾਈਜੇਸ਼ਨ ਜਾਂ ਜਿਹੜੇ ਵੀ ਸੋਸ਼ਲ ਐਕਟਿਵਿਸਟ ਸਾਡੇ ਨਾਲ ਇਸ ਪਲੇਟਫਾਰਮ ਤੇ ਇਕੱਠੇ ਹੁੰਦੇ ਆ, ਉਹਨਾਂ ਨੂੰ ਵਰਲਡ ਰਿਕਾਰਡ ਦਾ ਸਰਟੀਫਿਕੇਟ ਜਿਹੜਾ ਹੈ, ਉਹ ਸਾਡੀ ਆਰਗੇਨਾਈਜੇਸ਼ਨ ਵੱਲੋਂ, ਸਾਡਾ ਸਰਟੀਫਿਕੇਟ ਜਿਹੜਾ ਨੀਫਾ ਵੱਲੋਂ ਅਸੀਂ ਦੇਵਾਂਗੇ। ਇੱਕ ਸਰਟੀਫਿਕੇਟ ਜਿਹੜਾ ਵੀ ਬਲੱਡ ਕੈਂਪ ਆਰਗੇਨਾਈਜ਼ ਕਰੇਗੀ ਬਲੱਡ ਟੀਮ, ਉਹ ਆਪਣੇ ਵੱਲੋਂ ਦੇਣਗੇ। ਔਰ ਇਹ ਅਸੀਂ ਇੱਕ ਮੈਸੇਜ ਪੂਰੀ ਦੁਨੀਆ ਤੱਕ ਪਹੁੰਚਾਵਾਂਗੇ ਕਿ ਅਸੀਂ ਇਹ ਜੋ ਇਵੈਂਟ ਸ਼ਹਾਦਤ ਦਿਵਸ ਨੂੰ ਸਮਰਪਿਤ ਕਰ ਰਹੇ ਹਾਂ, ਇਹਦੇ 'ਚ ਸਿਰਫ ਯੁਵਾ ਹੀ ਨਹੀਂ, ਉਹ ਸਾਰੇ ਹੀ ਲੋਕ ਇੱਕ ਪਲੇਟਫਾਰਮ ਤੇ ਇਕੱਠੇ ਹੈ, ਜਿਨ੍ਹਾਂ ਦਾ ਮੈਂ ਅੱਜ ਤੁਹਾਡੇ ਰਾਹੀਂ, ਸੋਸ਼ਲ ਮੀਡੀਆ ਦੇ ਰਾਹੀਂ ਬਹੁਤ-ਬਹੁਤ ਧੰਨਵਾਦ ਵਿਅਕਤ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਇੰਨਾ ਜ਼ਿਆਦਾ ਸਪੋਰਟ ਕੀਤਾ। Thank you, ਧੰਨਵਾਦ।
ਅੱਜ ਨੀਫਾ ਪਠਾਨਕੋਟ ਦੀ ਇੱਕ ਟੀਮ ਜ਼ਿਲ੍ਹਾ ਲੋਕ ਸੰਪਰਕ ਦਫ਼ਤਰ ਪਠਾਨਕੋਟ ਵਿਖੇ ਆਈ ਅਤੇ ਉਹਨਾਂ ਵੱਲੋਂ ਸੰਵੇਦਨਾ 2 ਜੋ ਪ੍ਰੋਜੈਕਟ ਚਲਾਇਆ ਜਾ ਰਿਹਾ, ਜੋ ਕਿ 21 ਮਾਰਚ ਤੋਂ ਲੈ ਕੇ 23 ਮਾਰਚ ਤੱਕ ਸ਼ਹੀਦ ਆਜ਼ਮ ਸ਼੍ਰੀ ਭਗਤ ਸਿੰਘ ਜੀ, ਸ਼੍ਰੀ ਰਾਜਗੁਰੂ ਜੀ, ਸ਼੍ਰੀ ਸੁਖਦੇਵ ਜੀ ਨੂੰ ਸਮਰਪਿਤ ਜਿਹੜਾ International Blood Donation Awareness Campaign ਚਲਾਈ ਜਾ ਰਹੀ ਹੈ, ਮੈਂ ਉਹਨਾਂ ਦੇ ਇਸ ਪ੍ਰਯਾਸ ਦੀ ਬਹੁਤ ਸਰਾਹਨਾ ਕਰਦਾ ਹਾਂ ਅਤੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਕਿ ਇੱਕ ਅਜਿਹਾ ਪ੍ਰੋਜੈਕਟ ਜੋ ਇੱਕ ਸਮਾਜ ਦੇ ਲਈ ਕੰਮ ਕਰ ਰਿਹਾ ਹੈ, ਇੱਕ ਨੌਜਵਾਨਾਂ ਨੂੰ ਇੱਕ ਦਿਸ਼ਾ ਦੇ ਰਿਹਾ ਹੈ, ਇੱਕ ਜਾਗਰੂਕਤਾ ਲੈ ਕੇ ਚੱਲ ਰਿਹਾ ਵੀ ਆਓ ਆਪਣਾ ਆਪਣਾ ਸਹਿਯੋਗ ਦੇ ਕੇ ਇਸ ਸਮਾਜ ਦੇ ਪ੍ਰਤੀ ਜ਼ਿੰਮੇਵਾਰੀਆਂ ਨੂੰ ਸਮਝਦੇ ਹੋਏ ਸਮਾਜ ਭਲਾਈ ਦੇ ਕਾਰਜਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ। ਸੋ ਮੇਰੀ ਸਾਰੇ ਨੌਜਵਾਨਾਂ ਨੂੰ ਵੀ ਅਪੀਲ ਹੈ ਕਿ ਆਓ ਅਸੀਂ ਵੀ ਇੱਕ ਵਾਰੀ ਮਿਲ ਕੇ ਜੋ ਨੀਫਾ ਵੱਲੋਂ ਇਹ ਪ੍ਰਯਾਸ ਕੀਤਾ ਜਾ ਰਿਹਾ ਹੈ, 21 ਤੋਂ ਲੈ ਕੇ 23 ਮਾਰਚ ਤੱਕ ਆਪਣਾ ਸਹਿਯੋਗ ਦਈਏ, ਰਕਤਦਾਨ ਕਰੀਏ ਤੇ ਸਮਾਜ ਭਲਾਈ ਦੇ ਕਾਰਜ ਵਿੱਚ ਸਹਿਯੋਗੀ ਬਣੀਏ। ਧੰਨਵਾਦ।